ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਕਿੱਦਾਂ ਬੇਬੇ ਜੀ, ਅੱਜ ਕੀ ਗੱਲ ਇਸ ਵੇਲੇ ਤੱਕ ਬਿਸਤਰੇ ਵਿੱਚ ਬੈਠੇ ਹੋ? ਸਿਹਤ ਤਾਂ ਠੀਕ ਹੈ? ਗੁਰਵੀਰ ਆਪਣੇ ਬੂਟ ਗੈਰਾਜ ਵਿੱਚ ਲਾਉਂਦੇ ਹੋਏ ਉੱਚੀ ਆਵਾਜ਼ ਵਿੱਚ ਆਪਣੀ ਮਾਂ ਨੂੰ ਪੁੱਛਦਾ ਏ ਤੇ ਰੋਟੀ ਵਾਲਾ ਡੱਬਾ ਕਿਚਨ ਵਿੱਚ ਰੱਖ ਕੇ ਫੇਰ ਆਪਣੀ ਮਾਂ ਕੋਲ ਆ ਬੈਠਦਾ ਏ। ਆ ਗਿਆ ਵੀਰੇ? ਉਸ ਦੀ ਬੇਬੇ ਉਸ ਨੂੰ ਪਿਆਰ ਨਾਲ ਵੀਰਾ ਹੀ ਬੁਲਾਉਂਦੀ ਏ। ਪੁੱਤ, ਸਿਹਤ ਤਾਂ ਠੀਕ ਹੈ, ਬਸ ਚਿੱਤ ਰਾਜੀ ਨਹੀਂ ਲੱਗ ਰਿਹਾ, ਤਾਂ ਸੋਚਿਆ ਆਰਾਮ ਕਰ ਲੈਂਦੀ ਹਾਂ। ਕੰਮ ਤਾਂ ਕੋਈ ਬਹੁਤਾ ਹੁੰਦਾ ਨਹੀਂ ਮੇਰੇ ਕਰਨ ਨੂੰ। ਪਾਠ ਮੈਂ ਸਵੇਰੇ ਕਰ ਲਿਆ, ਸੈਰ ਵੀ ਕਰ ਆਈ ਹਾਂ, ਸਬਜ਼ੀ ਰੋਟੀ ਵੀ ਬਣਾ ਲਈ ਏ। ਚੱਲ ਹੁਣ ਤੂੰ ਆ ਗਿਆ ਏ, ਨਹਾ ਧੋ ਲੈ, ਤੈਨੂੰ ਗਰਮ-ਗਰਮ ਰੋਟੀ ਬਣਾ ਕੇ ਦੇਵਾਂ ਤੇ ਆਪੇ ਮੇਰਾ ਚਿੱਤ ਲੱਗ ਜਾਣਾ ਏ। ਇੰਨਾ ਆਖ ਗੁਰਵੀਰ ਦੀ ਬੇਬੇ ਪਿਆਰ ਨਾਲ ਉਸਦੇ ਵਾਲਾਂ ਵਿੱਚ ਹੱਥ ਫੇਰਨ ਲੱਗ ਜਾਂਦੀ ਏ। ਰੋਟੀ ਵੀ ਖਾ ਲੈਂਦੇ ਆਂ, ਪਹਿਲਾਂ ਤੂੰ ਮੈਨੂੰ ਖੁੱਲ੍ਹ ਕੇ ਦੱਸ ਬੇਬੇ, ਕੀ ਗੱਲ ਏ? ਸਭ ਠੀਕ ਤਾਂ ਹੈ? ਤੇਰਾ ਮਨ ਤਾਂ ਲੱਗਾ ਹੋਇਆ ਹੈ? ਹਾਂ ਪੁੱਤ, ਸਭ ਠੀਕ, ਫਿਕਰ ਵਾਲੀ ਕੋਈ ਗੱਲ ਨਹੀਂ। ਉਹ ਤਾਂ ਅੱਜ 8 ਮਹੀਨੇ ਹੋ ਗਏ ਪਿੰਡ ਛੱਡ ਕੇ ਇੰਗਲੈਂਡ ਆਇਆ ਤਾਂ ਮਨ ਉਦਾਸ ਹੋ ਗਿਆ ਏ, ਬਾਕੀ ਸਭ ਠੀਕ ਹੈ। ਅੱਛਾ, ਤਾਂ ਪਿੰਡ ਨੂੰ ਯਾਦ ਕਰਦੇ ਸੀ, ਇੰਡੀਆ ਫੋਨ ਕਰ ਲੈਂਦੇ ਜੇ ਮਨ ਉਦਾਸ ਸੀ। ਪੁੱਤ, ਜਦੋਂ ਇੰਡੀਆ ਸੀ ਤਾਂ ਤੁਹਾਨੂੰ ਫੋਨ ਕਰਦੇ ਰਹਿੰਦੇ, ਹੁਣ ਇੱਥੇ ਹਾਂ ਤਾਂ ਉੱਥੇ ਫੋਨ ਕਰੀ ਜਾਈਏ। ਹੁਣ ਇੱਥੇ ਹਾਂ ਤਾਂ ਉੱਥੇ ਫੋਨ ਕਰੀ ਜਾਈਏ। ਪਰ ਪੁੱਤ, ਜਿੱਥੇ ਰਹਿੰਦੇ ਹੋਈਏ, ਜੇ ਸਾਰਾ ਪਰਿਵਾਰ ਇਕੱਠਾ ਬਹਿ ਕੇ ਉੱਥੇ ਗੱਲਾਂ ਕਰੀਏ ਤਾਂ ਜ਼ਿਆਦਾ ਸਕੂਨ ਏ। ਚੰਗਾ ਬੇਬੇ, ਮੈਂ ਨਹਾ ਕੇ ਆਉਂਦਾ ਹਾਂ, ਇਕੱਠੇ ਰੋਟੀ ਖਾਂਦੇ ਹਾਂ। ਆਖ ਗੁਰਬੀਰ ਬਾਥਰੂਮ ਵੱਲ ਚਲਾ ਜਾਂਦਾ ਏ ਤੇ ਉਸ ਦੀ ਬੇਬੇ ਰਸੋਈ ਵਿੱਚ ਜਾ ਕੇ ਰੋਟੀ ਦੀ ਤਿਆਰੀ ਕਰਨ ਲੱਗ ਜਾਂਦੀ ਏ। ਲੈ ਪੁੱਤ, ਖਾ ਗਰਮ-ਗਰਮ ਰੋਟੀ, ਕਿਵੇਂ ਸਵੇਰ ਤੋਂ ਰਾਤ ਹੋ ਜਾਂਦੀ ਏ ਸ਼ਿਫਟਾਂ ਲਾਉਂਦਿਆਂ। ਬੇਬੇ, ਤੂੰ ਵੀ ਆਪਣੀ ਰੋਟੀ ਪਾ ਲਿਆ, ਮੇਰੇ ਕੋਲ ਇਕੱਠੇ ਖਾਂਦੇ ਹਾਂ। 3 ਫੁਲਕੇ ਹੋਰ ਬਣਾ ਦਿਓ ਤੇ ਆ ਜਾਓ। ਗੁਰਵੀਰ ਰੋਟੀ ਖਾਣ ਲੱਗ ਜਾਂਦਾ ਏ। ਨਾ ਪੁੱਤ, ਸੁੱਖ ਨਾਲ ਗਿਣ ਕੇ ਫੁਲਕੇ ਕਿਉਂ ਲਾਵਾਂ ਮੈਂ ਆਪਣੇ ਵੀਰੇ ਦੇ, ਜਿੰਨੇ ਮਰਜ਼ੀ ਖਾ ਪੁੱਤ, ਪਰ ਮੈਨੂੰ ਹਾਲੇ ਭੁੱਖ ਨਹੀਂ ਏ। ਜਦੋਂ ਸੁੱਖੀ, ਸੰਨੀ, ਕਰਨ ਆਉਣਗੇ ਤਾਂ ਅਸੀਂ ਖਾ ਲਵਾਂਗੇ। ਬੇਬੇ, ਉਹਨਾਂ ਨੇ ਸਾਰਿਆਂ ਨੇ ਅੱਜ ਲੇਟ ਆਉਣਾ ਜਾਂ ਕਹਿ ਕਿ ਜਦੋਂ ਤੇਰੇ ਜਾਗਣ ਦਾ ਵੇਲਾ ਹੋਣਾ ਤਾਂ ਉਹਨਾਂ ਨੇ ਆ ਕੇ ਸੌਣਾ ਏ। ਸੁੱਖੀ ਆਪਣੀਆਂ ਸਹੇਲੀਆਂ ਨਾਲ ਨਾਈਟ ਪਾਰਟੀ ਤੇ ਗਈ ਏ ਤੇ ਮੁੰਡੇ ਦੋਵੇਂ ਵੀ ਆਪਣੇ ਦੋਸਤਾਂ ਨਾਲ ਸ਼ਹਿਰ ਦਾ ਗੇੜਾ ਲਾਉਣ ਗਏ ਨੇ। ਮੈਨੂੰ ਵੀ ਮੇਰੇ ਮਿੱਤਰ ਨੇ ਕਿਹਾ ਕਿ ਵੀਕਐਂਡ ਮਨਾਉਂਦੇ ਹਾਂ, ਤਾਂ ਮੇਰਾ ਬੇਬੇ ਤੈਨੂੰ ਇਕੱਲੀ ਛੱਡਣ ਨੂੰ ਦਿਲ ਨਹੀਂ ਕੀਤਾ। ਅੱਛਾ ਪੁੱਤਰਾ, ਸਾਨੂੰ ਤਾਂ ਪਤਾ ਨਹੀਂ ਕਿ ਵਲੈਤਾਂ ਦੇ ਵੱਖਰੇ ਰਿਵਾਜ ਹੁੰਦੇ ਨੇ, ਪਰ ਇੰਨੀ ਦੇਰ ਘਰੋਂ ਸਾਰਿਆਂ ਦਾ ਬਾਹਰ ਰਹਿਣਾ ਵੱਖਰੇ ਹੋ ਕੇ ਠੀਕ ਨਹੀਂ। ਜੇ ਸਾਰੇ ਇਕੱਠੇ ਹੋਵੋ ਤਾਂ ਕੋਈ ਫਿਕਰ ਵਾਲੀ ਗੱਲ ਨਹੀਂ।
ਆਖ ਬੇਬੇ ਆਪਣੀ ਰੋਟੀ ਪਾ ਖਾਣ ਲੱਗ ਪੈਂਦੀ ਏ ਤੇ ਗੁਰਬੀਰ ਕੋਲ ਟੀਵੀ ਚਲਾ ਲੈਂਦਾ ਏ। ਬੇਬੇ, ਇੱਥੇ ਏਦਾਂ ਹੀ ਚੱਲਦਾ ਏ, ਕੀ ਕਰੀਏ, ਸਾਰਿਆਂ ਦਾ ਮਨਮਰਜ਼ੀ ਕਰਨ ਦਾ ਹੱਕ ਜੋ ਮਿਲ ਰੱਖਿਆ ਏ। ਆਖ ਗੁਰਬੀਰ ਲੰਮਾ ਹੌਂਕਾ ਲੈਂਦਾ ਏ। ਕੋਲ ਬੈਠੀ ਮਾਂ ਪੁੱਤ ਜੋ ਆਖ ਨਹੀਂ ਸਕਿਆ ਉਸ ਨੂੰ ਵੀ ਸਮਝ ਜਾਂਦੀ ਏ। ਰਸੋਈ ਦਾ ਕੰਮ ਨਿਬੇੜ ਜਦੋਂ ਬੇਬੇ ਗੁਰਬੀਰ ਕੋਲ ਬੈਠਦੀ ਏ, ਪੁੱਤ ਮੈਂ ਤੇਰੇ ਕੋਲ ਕੁਝ ਪੁੱਛਣਾ ਏ, ਮੈਨੂੰ ਟਾਲੀਂ ਨਾ ਤੇ ਸਭ ਸੱਚ-ਸੱਚ ਦੱਸੀਂ। ਹਾਂ ਹਾਂ, ਕੀ ਗੱਲ ਬੇਬੇ, ਆਖਦਾ ਹੋਇਆ ਗੁਰਬੀਰ ਟੀਵੀ ਦੀ ਆਵਾਜ਼ ਬੰਦ ਕਰ ਦਿੰਦਾ ਏ। ਪੁੱਤ ਤੂੰ ਖੁਸ਼ ਤਾਂ ਹੈ, ਬਾਕੀ ਸਭ ਕੁਝ ਠੀਕ ਏ? ਹਾਂ ਬੇਬੇ, ਸਭ ਠੀਕ ਏ। ਕਿਉਂ, ਤੂੰ ਕਿਉਂ ਇਹ ਸਭ ਪੁੱਛ ਰਹੀ ਏਂ? ਵੇਖ ਕਿੰਨਾ ਵੱਡਾ ਘਰ ਏ ਤੇਰਾ ਪੁੱਤ, ਜਿੰਨੇ ਜੀਅ ਓਨੀਆਂ ਗੱਡੀਆਂ, ਜੇ ਕਿਤੇ ਤੂੰ ਵੀ ਡਰਾਈਵਰੀ ਸਿੱਖ ਲਵੇਂ ਤਾਂ ਤੈਨੂੰ ਵੀ ਮਿੰਨੀ ਕੂਪਰ ਲੈ ਦੇਵਾਂਗੇ। ਜੋ ਜੀਅ ਕਰਦਾ ਖਰੀਦਦਾ, ਹਰ ਬ੍ਰੈਂਡ ਦਾ ਕੱਪੜਾ ਪਾਈਦਾ, ਵਧੀਆ ਕਾਰੋਬਾਰ ਹੈ, ਦੋ ਪੁੱਤਰ ਐ, ਸਭ ਕੁਝ ਐ ਬੇਬੇ, ਮੈਂ ਬਹੁਤ ਖੁਸ਼ ਹਾਂ। ਚਲੋ ਵਧੀਆ ਪੁੱਤ, ਪਰ ਹਫ਼ਤੇ 2 ਤੋਂ 3 ਵਾਰ ਜੋ ਤੁਸੀਂ ਦੋਵੇਂ ਜੀਅ ਆਹ ਦਿਮਾਗੀ ਡਾਕਟਰ ਕੋਲ ਜਾਂਦੇ ਹੋ, ਇਹ ਕਿਉਂ? ਤੈਨੂੰ ਕਿਸ ਨੇ ਦੱਸਿਆ ਇਹ ਸਭ? ਹੈਰਾਨ ਹੋ ਕੇ ਗੁਰਬੀਰ ਆਪਣੀ ਬੇਬੇ ਵੱਲ ਦੇਖਦਾ ਏ। ਪੁੱਤ ਮੈਨੂੰ ਮੇਰੇ ਪੋਤੇ ਕਰਨ ਨੇ ਦੱਸਿਆ ਕਿ ਮੰਮੀ ਡੈਡੀ ਕਾਉਂਸਲਿੰਗ ਤੇ ਜਾਂਦੇ ਨੇ। ਉਹ ਦਿਮਾਗੀ ਥੱਕਿਆ ਮਹਿਸੂਸ ਕਰਦੇ ਆ, ਖੁਸ਼ ਨਹੀਂ ਆ ਤਾਂ ਉਹਨਾਂ ਦਾ ਇਲਾਜ ਚੱਲ ਰਿਹਾ ਏ। ਮੈਂ ਇਸ ਬਾਰੇ ਸੁੱਖੀ ਨਾਲ ਵੀ ਗੱਲ ਕੀਤੀ, ਪਰ ਉਸਨੇ ਮੈਨੂੰ ਕੁਝ ਨਹੀਂ ਦੱਸਿਆ, ਸਗੋਂ ਸਭ ਵਧੀਆ ਏ, ਤੁਹਾਨੂੰ ਦੱਸਿਆ ਕੀ ਹੋਣਾ, ਆਖ ਚੁੱਪ ਕਰਾ ਦਿੱਤਾ। ਮੈਂ ਕਾਫੀ ਦਿਨਾਂ ਤੋਂ ਤੇਰੇ ਨਾਲ ਵੀ ਗੱਲ ਕਰਨਾ ਚਾਹੁੰਦੀ ਸੀ, ਪਰ ਤੁਹਾਡੇ ਕੋਲ ਤਾਂ ਸਮਾਂ ਹੀ ਨਹੀਂ। ਪਰ ਪੁੱਤ ਮੈਨੂੰ ਟਾਲੀਂ ਨਾ, ਸਭ ਸੱਚ ਦੱਸ। ਮਾਂ-ਪਿਓ ਤੋਂ ਜ਼ਿਆਦਾ ਤੁਹਾਨੂੰ ਕੋਈ ਨਹੀਂ ਜਾਣ ਸਕਦਾ। ਪੁੱਤ ਆਪਣੇ ਘਰਾਂ ਦੇ ਮਸਲੇ ਡਾਕਟਰਾਂ ਕੋਲ ਹੱਲ ਨਹੀਂ ਹੁੰਦੇ। ਬੇਬੇ, ਸਭ ਤੇਰੇ ਸਾਹਮਣੇ ਹੀ ਹੈ, ਸਾਰਾ ਕੁਝ ਤਾਂ ਵਧੀਆ ਏ। ਉਹ ਡਾਕਟਰ ਕੋਲ ਤਾਂ ਬਸ ਮਨ ਨੂੰ ਮਜ਼ਬੂਤ ਕਰਨ ਲਈ ਚਲੇ ਜਾਈਦਾ ਕਦੇ-ਕਦੇ, ਹੋਰ ਕੁਝ ਨਹੀਂ। ਬੇਬੇ, ਫਿਕਰ ਨਾ ਕਰ। ਚੱਲ ਮਾਂ ਪੁੱਤ ਕੋਈ ਪੰਜਾਬੀ ਫਿਲਮ ਵੇਖਦੇ ਆਂ। ਆਖ ਗੁਰਬੀਰ ਜਦ ਟੀਵੀ ਚਲਾਉਣ ਲੱਗਾ ਤਾਂ ਮਾਂ ਉਸਦੇ ਹੱਥੋਂ ਰਿਮੋਟ ਫੜ ਇੱਕ ਪਾਸੇ ਰੱਖ ਕੇ ਉਸ ਨੂੰ ਘੁੱਟ ਕੇ ਕਾਲਜੇ ਨਾਲ ਲਾ ਲੈਂਦੀ ਏ। ਪੁੱਤ ਮਾਵਾਂ ਤੋਂ ਕੁਝ ਨਹੀਂ ਲੁਕਦਾ ਹੁੰਦਾ। ਚੱਲ ਦੱਸ ਆਪਣੇ ਬੇਬੇ ਨੂੰ, ਕਿਸ ਗੱਲ ਦਾ ਫਿਕਰ ਏ ਤੇਰੇ ਤੇ? ਅੱਜ ਵੀ ਤੇਰੀ ਬੇਬੇ ਵਿੱਚ ਇੰਨੀ ਹਿੰਮਤ ਹੈ ਕਿ ਉਹ ਤੇਰੀਆਂ ਸਾਰੀਆਂ ਬਲਾਵਾਂ ਆਪਣੇ ਤੇ ਲੈ ਸਕਦੀ ਏ। ਜਿਵੇਂ ਨਿੱਕਿਆਂ ਹੁੰਦਿਆਂ ਹਰ ਪਰੇਸ਼ਾਨੀ ਮਾਂ ਪਿਓ ਨੂੰ ਦੱਸ ਕੇ ਵਿਹਲੇ ਹੋ ਜਾਈਦਾ ਸੀ, ਫੇਰ ਅੱਜ ਕਿਉਂ ਨਹੀਂ? ਮੈਂ ਤਾਂ ਅੱਜ ਵੀ ਤੇਰੀ ਬੇਬੇ ਆਂ ਤੇ ਤੂੰ ਅੱਜ ਵੀ ਮੇਰਾ ਵੀਰਾ ਪੁੱਤ ਏਂ।
ਬਸ ਸਮਾਂ ਥਾਵਾਂ ਬਦਲਣ ਨਾਲ ਰਿਸ਼ਤੇ ਨਹੀਂ ਬਦਲਦੇ ਹੁੰਦੇ। ਪੁੱਤ, ਜੋ ਵੀ ਮਨ ਵਿੱਚ ਹੈ ਕੱਢ ਲੈ ਬਾਹਰ। ਰੋਣ ਨੂੰ ਦਿਲ ਕਰਦਾ ਹੈ ਤਾਂ ਖੁੱਲ੍ਹ ਕੇ ਰੋ ਲੈ। ਇਹ ਨਾ ਸੋਚ ਕਿ ਬੰਦਾ ਕਿਵੇਂ ਰੋ ਸਕਦਾ ਹੈ। ਇਹ ਸੁਣਦਿਆਂ ਨਾਲ ਹੀ ਗੁਰਬੀਰ ਉੱਚੀ ਉੱਚੀ ਰੋਣ ਲੱਗ ਜਾਂਦਾ ਏ, ਜਿਵੇਂ ਕੋਈ ਨਿੱਕਾ ਜਵਾਕ ਆਪਣੀ ਗੱਲ ਮਾਂ ਨੂੰ ਦੱਸਦਿਆਂ ਰੋਂਦਾ ਏ। ਵਾਹਿਗੁਰੂ ਵਾਹਿਗੁਰੂ। ਪੁੱਤ, ਸਭ ਠੀਕ ਹੋ ਜਾਣਾ ਹੈ। ਸਾਡੇ ਹੁੰਦਿਆਂ ਤੈਨੂੰ ਬਿਲਕੁਲ ਵੀ ਘਬਰਾਉਣ ਦੀ ਲੋੜ ਨਹੀਂ। ਗੁਰਬੀਰ ਹੌਂਕਾ ਲੈਂਦੇ ਹੋਏ, ਬੇਬੇ, ਮੈਂ ਆਪਣੀ ਜ਼ਿੰਦਗੀ ਤੋਂ ਥੱਕ ਗਿਆ ਹਾਂ। ਕੋਈ ਚੈਨ ਸਕੂਨ ਨਹੀਂ ਹੈ। ਸਭ ਕੁਝ ਹੁੰਦਿਆਂ ਵੀ ਲੱਗਦਾ ਹੈ ਕਿ ਕੁਝ ਵੀ ਨਹੀਂ ਹੈ। ਸਾਰਾ ਕੁਝ ਬਣਾਉਟੀ ਲੱਗਦਾ ਹੈ, ਓਪਰਾ ਓਪਰਾ। ਜੋ ਚੀਜ਼ਾਂ ਦੂਰੋਂ ਚੰਗੀਆਂ ਲੱਗਦੀਆਂ ਸਨ, ਅੱਜ ਕੋਲ ਹੋਣ ਤੇ ਵੀ ਦੇਖਣ ਨੂੰ ਮੰਨਣ ਨੂੰ ਮਨ ਨਹੀਂ ਕਰਦਾ। ਮੇਰੇ ਵਰਗੀ ਜ਼ਿੰਦਗੀ ਹੋ ਸਕਦਾ ਕਿਸੇ ਹੋਰ ਲਈ ਸੁਪਨਾ ਹੋਵੇ, ਪਰ ਮੈਨੂੰ ਇਹ ਘਰ, ਗੱਡੀਆਂ, ਪੈਸਾ ਜਿਵੇਂ ਵੱਢ ਵੱਢ ਖਾਣ ਨੂੰ ਆਉਂਦੇ ਹਨ। ਬੇਬੇ, ਪਤਾ ਨਹੀਂ ਕੀ ਹੋ ਗਿਆ ਏ, ਮੈਨੂੰ ਵੀ ਕੁਝ ਸਮਝ ਨਹੀਂ ਆਉਂਦੀ। ਦਿਲ ਬਹੁਤ ਉਦਾਸ ਰਹਿੰਦਾ ਹੈ, ਪਰ ਸਾਰਿਆਂ ਨੂੰ ਖੁਸ਼ ਰਹਿ ਕੇ ਵਿਖਾਉਂਦਾ ਹਾਂ, ਪਰ ਟੁੱਟ ਚੁੱਕਾ ਹਾਂ ਮੈਂ। ਤੇ ਇਹੀ ਹਾਲ ਸੁੱਖੀ ਦਾ ਵੀ ਹੋ ਗਿਆ ਏ। ਕਿੰਨੀ ਚੰਗੀ ਸੀ ਜਦੋਂ ਨਵੀਂ ਨਵੀਂ ਪੰਜਾਬ ਤੋਂ ਇੰਗਲੈਂਡ ਆਈ ਸੀ। ਅਸੀਂ ਬਹੁਤ ਖੁਸ਼ ਸੀ, ਭਾਵੇਂ ਕੋਲ ਕੁਝ ਵੀ ਨਹੀਂ ਸੀ, ਨਾ ਪੱਖੇ ਸੀ, ਨਾ ਆਪਣਾ ਘਰ, ਨਾ ਕਾਰੋਬਾਰ ਸੀ, ਪਰ ਖੁਸ਼ੀ ਉਹਨਾਂ ਵੇਲਿਆਂ ਵਿੱਚ ਬਹੁਤ ਸੀ। ਪਰ ਹੁਣ ਤਾਂ ਜਿਵੇਂ ਸਭ ਉਲਟ ਹੋ ਗਿਆ ਹੈ। ਚੀਜ਼ਾਂ ਸਾਰੀਆਂ ਆ ਗਈਆਂ, ਖੁਸ਼ੀਆਂ ਸਾਰੀਆਂ ਚਲੀਆਂ ਗਈਆਂ। ਬੱਚਿਆਂ ਲਈ ਸਾਰਾ ਕੁਝ ਕਰਦੇ ਕਰਦੇ ਬੱਚੇ ਹੀ ਗਵਾ ਲਏ ਨੇ। ਨਾ ਕਦੇ ਕੋਲ ਬਹਿੰਦੇ, ਨਾ ਗੱਲਬਾਤ ਕਰਦੇ। ਮੈਨੂੰ ਤਾਂ ਸਭ ਖਤਮ ਹੁੰਦਾ ਲੱਗ ਰਿਹਾ ਹੈ। ਮੈਂ ਵੀ, ਸੁੱਖੀ ਵੀ, ਬੱਚੇ ਵੀ। ਨਾ ਪੁੱਤ, ਵਾਹਿਗੁਰੂ ਸਭ ਭਲੀ ਕਰੂ। ਮੇਰਾ ਬੀਬਾ ਪੁੱਤ, ਸਭ ਠੀਕ ਹੋ ਜਾਣਾ ਏ। ਪੁੱਤ, ਜ਼ਿੰਦਗੀ ਦੁੱਖ ਸੁੱਖ ਦਾ ਸੁਮੇਲ ਹੁੰਦੀ ਏ। ਕਈ ਉਤਰਾਅ ਚੜ੍ਹਾਅ ਆਉਂਦੇ ਨੇ ਪੁੱਤ, ਹਾਰ ਨਹੀਂ ਮੰਨਣੀ ਹੁੰਦੀ, ਹਾਲਾਤਾਂ ਨਾਲ ਲੜਨਾ ਹੁੰਦਾ ਏ। ਵੇਖ ਪੁੱਤ, ਸਾਰਾ ਕੁਝ ਵਧੀਆ ਏ, ਤੂੰ ਵੀ ਬਿਲਕੁਲ ਠੀਕ ਏ, ਬੱਚੇ ਵੀ ਤੇ ਸੁੱਖੀ ਵੀ। ਬਸ ਲੋੜ ਹੈ ਜ਼ਿੰਦਗੀ ਨੂੰ ਜਿਉਣ ਦੀ, ਮਾਣਨ ਦੀ, ਨਾ ਕੱਟਣ ਦੀ। ਵੇਖ ਵੀਰੇ, ਮੈਂ ਜਦੋਂ ਦੀ ਇੱਥੇ ਆਈ ਹਾਂ, ਮੈਂ ਤੁਹਾਨੂੰ ਸਾਰਿਆਂ ਨੂੰ ਬਸ ਭੱਜਦੇ ਹੀ ਦੇਖਿਆ ਏ। ਸੁੱਖੀ ਉੱਠਦੀ ਏ, ਬਸ ਕਿਚਨ ਤੋਂ ਹੀ ਦਿਨ ਸ਼ੁਰੂ ਕਰਦੀ, ਸਾਰਿਆਂ ਦੇ ਜਾਣ ਵਾਸਤੇ ਡਿੱਬੇ ਬਣਾ ਕੇ ਰੱਖਦੀ ਏ, ਜਿਸ ਵਿੱਚ ਮੈਂ ਵੇਖਦੀ ਹਾਂ ਕਿ ਹਰ ਰੋਜ਼ ਬ੍ਰੈਡ ਹੀ ਹੁੰਦਾ, ਨਾਲ ਕੋਈ ਫਰੂਟ ਤੇ ਬਾਕੀ ਪੈਕਟ ਵਾਲਾ ਨਿੱਕ ਸੁੱਕ। ਬੱਚੇ ਵੀ ਆ ਦੁੱਧ ਵਿੱਚ ਕੋਈ ਚੀਜ਼ ਪਾ ਖਾ ਕੇ ਤੁਰ ਜਾਂਦੇ ਹਨ। ਤੂੰ ਵੀ ਪੁੱਤ ਆਪਣੇ ਬ੍ਰੈਡ ਤੇ ਜੈਮ ਲਾ ਖਾ ਚਲਾ ਜਾਂਦਾ ਏ ਤੇ ਸੁੱਖੀ ਆਪ ਵੀ ਚਾਹ ਦਾ ਕੱਪ ਗੱਡੀ ਵਿੱਚ ਹੀ ਪੀਂਦੀ ਏ। ਮੈਂ ਕਦੇ ਵੀ ਤੁਹਾਨੂੰ ਸਾਰਿਆਂ ਨੂੰ ਸਵੇਰੇ ਉੱਠ ਪ੍ਰਮਾਤਮਾ ਦਾ ਨਾਂ ਲੈਂਦੇ, ਸ਼ੁਕਰਾਨਾ ਕਰਦੇ ਨਹੀਂ ਵੇਖਿਆ। ਜੇ ਤੁਸੀਂ ਨਹੀਂ ਕਰੋਗੇ ਤਾਂ ਬੱਚੇ ਵੀ ਕਦੀ ਵੀ ਨਹੀਂ ਸਿੱਖਦੇ। ਸਵੇਰ ਤੋਂ ਗਏ ਸ਼ਾਮ ਨੂੰ ਆ ਕੇ ਫੇਰ ਸੁੱਖੀ ਤਾਂ ਕਿਚਨ ਵਿੱਚ ਲੱਗ ਜਾਂਦੀ ਏ ਤੇ ਬੱਚੇ ਗੇਮਾਂ ਵਿੱਚ ਰੁੱਝ ਜਾਂਦੇ ਹਨ ਤੇ ਤੂੰ ਫੋਨ ਜਾਂ ਟੀਵੀ, ਬਸ ਰੋਟੀ ਖਾ, ਗੁੱਡ ਨਾਈਟ ਤੇ ਅਗਲੇ ਦਿਨ ਫੇਰ ਉਹੀ ਰੂਟੀਨ।
ਛੁੱਟੀ ਵਾਲੇ ਦਿਨ ਬਾਹਰ ਰੋਟੀ ਖਾਣ, ਪਾਣੀ ਖਾਣ ਤਾਂ ਚਲੇ ਜਾਂਦੇ ਹੋ, ਪਰ ਸਾਰੇ ਆਪਣੇ ਆਪਣੇ ਫੋਨਾਂ ਤੇ ਧਿਆਨ ਲਾਈ ਰੱਖਦੇ ਹੋ। ਕੋਈ ਗੱਲਬਾਤ ਨਹੀਂ। ਪੁੱਤ, ਕਦੀ ਤੁਹਾਨੂੰ ਸਾਰਿਆਂ ਨੂੰ ਹੱਸਦੇ ਨਹੀਂ ਦੇਖਿਆ, ਖਿਝਦੇ ਖਪਦੇ ਹਰ ਵੇਲੇ ਵੇਖਦੀ ਹਾਂ। ਕੋਈ ਦਿਨ ਤਿਉਹਾਰ ਤਾਂ ਤੁਹਾਨੂੰ ਨਹੀਂ ਪਤਾ, ਬਸ ਵੀਕਐਂਡ ਦੀ ਉਡੀਕ ਵਿੱਚ ਬਾਕੀ ਦਿਨ ਵੀ ਖਰਾਬ ਕਰ ਲੈਂਦੇ ਹੋ। ਬੂਹੇ ਤੇ ਤਾਂ ਇੱਥੇ ਸਾਰਿਆਂ ਦੇ ਜੀ ਆਇਆਂ ਨੂੰ ਲਿਖਿਆ। ਰੋਟੀ ਪਾਣੀ ਆਪਾਂ ਖਵਾਉਣ ਮਹਿਮਾਨਾਂ ਨੂੰ ਹੋਟਲ ਵਿੱਚ ਲੈ ਜਾਂਦੇ ਹਾਂ। ਕੋਈ ਕਿਸੇ ਨਾਲ ਦਿਲ ਖੋਲ੍ਹ ਕੇ ਰਾਜ਼ੀ ਨਹੀਂ। ਬਸ ਦੌੜ ਹੈ ਇੱਕ ਦੂਜੇ ਤੋਂ ਅੱਗੇ ਜਾਣ ਦੀ। ਉਸੇ ਵਿੱਚ ਵੇਖਾ ਵੇਖੀ ਭੱਜੀ ਜਾਣੇ ਆ ਤੇ ਇਸੇ ਕਰਕੇ ਸੁੱਖ ਚੈਨ ਗਵਾਚ ਗਿਆ ਏ। ਘਰ ਵਿੱਚ ਕੋਈ ਬਿਮਾਰੀ ਏ, ਇਹ ਤਾਂ ਤੁਹਾਨੂੰ ਕਿਸੇ ਨੂੰ ਪਤਾ ਨਹੀਂ, ਪਰ ਬਾਕੀ ਸਾਰੀ ਦੁਨੀਆ ਕੀ ਕਰਦੀ ਏ ਸਭ ਨੂੰ ਪਤਾ ਹੁੰਦਾ। ਇਹ ਤਾਂ ਉਹ ਗੱਲ ਹੋਈ, ਆਪਣਿਆਂ ਨੂੰ ਛੱਡ ਬੇਗਾਨਿਆਂ ਵਿਹੜੇ ਬੈਠੇ ਰਹਿਣਾ। ਤੇ ਪੁੱਤ, ਮੈਂ ਇਹ ਦੱਸਾਂ, ਇੱਥੇ ਤੂੰ ਹੀ ਇਕੱਲਾ ਨਹੀਂ ਦੁਖੀ, ਸਾਰੇ ਹੀ ਦੁਖੀ ਨੇ। ਬਸ ਦਿਖਾਵਾ ਚੱਲ ਰਿਹਾ ਏ। ਪੁੱਤ ਵੇਖ, ਹਾਲੇ ਦੇਰ ਨਹੀਂ ਹੋਈ, ਆਪਣੇ ਆਪ ਨੂੰ ਤੇ ਪਰਿਵਾਰ ਨੂੰ ਸਾਂਭ। ਮਾਪੇ ਸਦਾ ਨਹੀਂ ਨਾਲ ਨਹੀਂ ਨਿਭਦੇ। ਆਪਣੇ ਕੰਮ ਵੀ ਕਰੋ, ਪਰ ਇਕੱਠੇ ਖਾਓ ਪੀਓ, ਹੱਸੋ, ਵਾਹਿਗੁਰੂ ਨੂੰ ਯਾਦ ਕਰੋ। ਜੇ ਕੋਈ ਪਰੇਸ਼ਾਨੀ ਹੈ ਤਾਂ ਆਪਸ ਵਿੱਚ ਬੈਠ ਕੇ ਸੁਲਝਾਉਣ ਦਾ ਹੀਲਾ ਕਰੋ। ਬੱਚਿਆਂ ਨਾਲ ਬੱਚੇ ਬਣ ਕੇ ਖੇਡੋ, ਮਨਮਰਜ਼ੀ ਦਾ ਖਾਓ, ਦੋਸਤ ਮਿੱਤਰਾਂ ਨਾਲ ਦਿਲੋਂ ਵਰਤੋ। ਹਰ ਵੇਲੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਦੇ ਹੋਏ ਜੋ ਉਸਨੇ ਤੁਹਾਨੂੰ ਦਿੱਤਾ ਏ। ਨਾਲੇ ਇਸ ਵਾਰ ਮੇਰੇ ਨਾਲ ਪਿੰਡ ਦਾ ਗੇੜਾ ਲਾ ਕੇ ਆਓ, ਸਾਰਾ ਪਰਿਵਾਰ ਸਭ ਠੀਕ ਹੋ ਜਾਵੇਗਾ। ਐਵੇਂ ਫਿਕਰ ਨਹੀਂ ਕਰੀਦਾ। ਨਾਲੇ ਜੋ ਗੱਲਾਂ ਤੁਸੀਂ ਦੋਵੇਂ ਡਾਕਟਰਾਂ ਨਾਲ ਕਰਦੇ ਹੋ, ਉਹ ਆਪਸ ਵਿੱਚ ਬੈਠ ਕੇ ਕਿਉਂ ਨਹੀਂ ਕਰ ਲੈਂਦੇ? ਬੇਬੇ ਨਾਲ ਆਪਣਾ ਮਨ ਹੌਲਾ ਕਰਕੇ ਤੇ ਬੇਬੇ ਵੱਲੋਂ ਦਿੱਤੀ ਹੱਲਾਸ਼ੇਰੀ ਨਾਲ ਗੁਰਵੀਰ ਆਪਣੇ ਆਪ ਵਿੱਚ ਹੁਣ ਬਦਲਾਵ ਮਹਿਸੂਸ ਕਰ ਰਿਹਾ ਸੀ ਤੇ ਉਸ ਨੂੰ ਜਾਪਿਆ ਕਿ ਵਾਕਿਆ ਹੀ ਕੋਈ ਪਰੇਸ਼ਾਨੀ ਤਾਂ ਨਹੀਂ ਸੀ, ਬਸ ਘਰ ਦੇ ਮਾਹੌਲ ਨੂੰ ਬਦਲਣ ਦੀ ਲੋੜ ਏ। ਬੇਬੇ, ਤੂੰ ਬਿਲਕੁਲ ਠੀਕ ਕਿਹਾ, ਅਸੀਂ ਹੁਣ ਜ਼ਿੰਦਗੀ ਜੀਵਾਂਗੇ, ਕੱਟਾਂਗੇ ਨਹੀਂ। ਨਾਲ ਹੀ ਉਹ ਸੁੱਖੀ ਤੇ ਬੱਚਿਆਂ ਨੂੰ ਫੋਨ ਲਾ ਕੇ ਘਰ ਕਦੋਂ ਆ ਰਹੇ ਪੁੱਛਦਾ ਏ ਤੇ ਇਹ ਵੀ ਲਿਖਦਾ ਹੈ ਕਿ ਉਸ ਦਾ ਉਹਨਾਂ ਬਿਨਾਂ ਘਰ ਵਿੱਚ ਦਿਲ ਨਹੀਂ ਲੱਗਦਾ। ਮਾਂ ਨੂੰ ਗਲੇ ਨਾਲ ਲਾਉਂਦਿਆਂ ਹੋਇਆ, "ਸੱਚੀ ਮਾਂ ਤੇਰੇ ਤੋਂ ਵਧੀਆ ਡਾਕਟਰ ਨਹੀਂ ਮਿਲ ਸਕਦਾ। ਕਾਸ਼ ਮੈਂ ਪਹਿਲਾਂ ਹੀ ਤੇਰੇ ਨਾਲ ਦਿਲ ਖੋਲ੍ਹ ਲੈਂਦਾ।" ਅਤੇ ਗੁਰਵੀਰ ਆਪਣਾ ਫੋਨ ਫੜ ਡਾਕਟਰ ਦਾ ਨੰਬਰ ਡਿਲੀਟ ਕਰ ਦਿੰਦਾ ਏ, ਕਿਉਂਕਿ ਜੋ ਡਾਕਟਰ ਤੋਂ 6 ਮਹੀਨਿਆਂ ਤੋਂ ਨਹੀਂ ਸੀ ਹੋ ਸਕਿਆ, ਉਹ ਉਸਦੀ ਬੇਬੇ ਨੇ 2 ਘੰਟਿਆਂ ਵਿੱਚ ਕਰ ਵਿਖਾਇਆ। ਚੱਲ ਬੇਬੇ, ਹੁਣ ਟੀਵੀ ਵੇਖਦੇ ਹਾਂ, ਜਿੰਨਾ ਚਿਰ ਸੁੱਖੀ ਤੇ ਬੱਚੇ ਨਹੀਂ ਆ ਜਾਂਦੇ। ਚੰਗਾ ਮੇਰੇ ਬੱਚੇ, ਲਾ ਲੈ ਜੋ ਤੇਰਾ ਮਨ ਕਰਦਾ ਏ, ਮੈਂ ਤੇਰੇ ਨਾਲ ਆ। ਜਦੋਂ ਮੈਨੂੰ ਨੀਂਦ ਆਈ ਤਾਂ ਮੈਂ ਇੱਥੇ ਹੀ ਸੌਂ ਜਾਣਾ ਹੈ। ਮੈਂ ਕੰਬਲ ਲੈਂਦੇ ਹੋਏ ਤੇ ਗੁਰਬੀਰ ਨਿੱਕੇ ਬੱਚੇ ਵਾਂਗ ਮਾਂ ਦੇ ਕੰਬਲ ਵਿੱਚ ਵੜ ਟੀਵੀ ਵੇਖਣ ਲੱਗ ਜਾਂਦਾ ਏ।